ਸਮਾਜ ਸੁਧਾਰਕ, ਯੁੱਗ ਪਰਿਵਰਤਕ, ਸੰਤ ਕਵੀ, ਮਾਨਵ ਚੇਤਨਾ ਦੇ ਆਦਰਸ਼, ਬੇਗਮਪੁਰਾ ਸੰਕਲਪ ਦੇ ਸਿਰਜਕ ਅਤੇ ਮਹਾਨ ਕ੍ਰਾਂਤੀਕਾਰੀ ਵਿਚਾਰਧਾਰਾ ਦੇ ਮੋਢੀ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਸੋਲਾਂ ਸੌ ਪੰਤਾਲੀ ਸਾਲ ਪਹਿਲਾਂ ਬਿਕਰਮੀ ਸੰਮਤ ਚੌਦਾਂ ਸੌ ਤੇਤੀ ਮਾਘ ਪੂਰਨਮਾਸ਼ੀ ਨੂੰ ਪਿਤਾ ਸ੍ਰੀ ਸੰਤੋਖ ਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਸ਼੍ਰੀਮਤੀ ਕਲਸਾ ਦੇਵੀ ਜੀ ਦੀ ਕੁੱਖੋਂ ਬਸਤੀ ਸੀਰ ਗੋਵਰਧਨਪੁਰ ਕਾਂਚੀ ਬਨਾਰਸ ਵਿਖੇ ਹੋਇਆ। ਮੱਧ ਯੁੱਗ ਦੇ ਧਰਮ ਸਾਧਕਾਂ ਵਿੱਚ ਗੁਰੂ ਰਵਿਦਾਸ ਜੀ ਦਾ ਆਪਣਾ ਵਿਸ਼ੇਸ਼ ਸਥਾਨ ਅਤੇ ਮਹੱਤਵ ਹੈ। ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਉਸ ਸਮੇਂ ਹੋਇਆ ਜਦੋਂ ਮਨੁੱਖੀ ਸਮਾਜ ਵਿੱਚ ਚਾਰੇ ਪਾਸੇ ਜਾਤ ਪਾਤ, ਊਚ ਨੀਚ, ਪੁਰੋਹਿਤਵਾਦ, ਬੁੱਤ ਪ੍ਰਸਤੀ ਅਤੇ ਨਫ਼ਰਤ ਭਰੀਆਂ ਨੀਤੀਆਂ 'ਚ ਗਰਸਿਆ ਪਿਆ ਸੀ। ਗੁਰੂ ਰਵਿਦਾਸ ਜੀ ਦੇ ਗਿਆਨ ਦਾ ਆਧਾਰ ਨਿੱਜੀ ਅਨੁਭਵ ਸੀ। ਬਚਪਨ ਤੋਂ ਹੀ ਆਪ ਸਤ ਸੰਗਤ ਕਰਨ ਲੱਗ ਪਏ ਸਨ। ਅਧਿਆਤਮਕ ਵਿੱਦਿਆ ਵਿੱਚ ਗੁਰੂ ਰਵਿਦਾਸ ਜੀ ਇੰਨੇ ਨਿਪੁੰਨ ਸਨ ਕਿ ਗੁਰੂ ਜੀ ਅਧਿਆਤਮਿਕ ਦਲੀਲਾਂ ਨਾਲ ਵਿਦਵਾਨਾਂ ਨੂੰ ਨਿਰੁੱਤਰ ਵੀ ਕਰ ਦਿੰਦੇ ਸਨ। ਗੁਰੂ ਰਵਿਦਾਸ ਜੀ ਲੋਕਾਂ ਨੂੰ ਹੱਕ ਹਲਾਲ ਦੀ ਕਮਾਈ ਕਰਨ, ਨਾਮ ਜਪਣ, ਵੰਡ ਛਕਣ ਅਤੇ ਰੱਬ ਦੀ ਬੰਦਗੀ ਕਰਨ ਦਾ ਰਸਤਾ ਦੱਸਦੇ ਸਨ। ਗੁਰੂ ਰਵਿਦਾਸ ਜੀ ਕਿਰਤ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਸਨ ਅਤੇ ਚਮੜੇ ਦੇ ਜੋੜੇ ਬਣਾਉਂਦੇ ਪੁਰਾਣੇ ਜੋੜਿਆਂ ਦੀ ਮੁਰੰਮਤ ਕਰਿਆ ਕਰਦੇ ਸਨ। ਗੁਰੂ ਰਵਿਦਾਸ ਜੀ ਬਹੁਤ ਹੀ ਸਰਲ ਸੁਭਾਅ ਤੇ ਨਿਮਰਤਾ ਦੇ ਮਾਲਕ ਸਨ। ਗੁਰੂ ਰਵਿਦਾਸ ਜੀ ਦੇ ਸੰਬੰਧ ਵਿੱਚ ਰਚੇ ਗਏ ਸਾਹਿਤ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਗੁਰੂ ਰਵਿਦਾਸ ਜੀ ਨੇ ਬਹੁਤ ਅਧਿਆਤਮਿਕ ਯਾਤਰਾਵਾਂ ਵੀ ਕੀਤੀਆਂ। ਸ੍ਰੀ ਗੁਰੂ ਰਵਿਦਾਸ ਜੀ ਦੀ ਰੂਹਾਨੀ ਬਾਣੀ ਨੂੰ ਸੋਲਾਂ ਰਾਗਾਂ ਵਿੱਚ ਚਾਲੀ ਸ਼ਬਦਾਂ ਤੇ ਇੱਕ ਸ਼ਲੋਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਰਵਿਦਾਸ ਦਰਸ਼ਨ ਵਿੱਚ ਗੁਰੂ ਰਵਿਦਾਸ ਜੀ ਦੀਆਂ ਇੱਕ ਸੌ ਚੁਰਾਨਵੇਂ ਸਾਖੀਆਂ, ਰੈਦਾਸ ਕੀ ਬਾਣੀ ਵਿੱਚ ਅੱਸੀ ਪਦ ਤੇ ਛੇ ਸਾਖੀਆਂ ਦਰਜ ਹਨ। ਰਵਿਦਾਸ ਜੀ ਦੀਆਂ ਰਚਨਾਵਾਂ ਦੇ ਵਿੱਚ ਕਈ ਭਾਸ਼ਾਵਾਂ ਦੇ ਸ਼ਬਦ ਮਿਲਦੇ ਹਨ। ਗੁਰੂ ਰਵਿਦਾਸ ਜੀ ਨੇ ਆਪਣੇ ਤਪ ਤਿਆਗ ਦੇ ਰਾਹੀਂ ਜੀਵਨ ਨੂੰ ਸਫਲ ਕਰਨ ਲਈ ਅਤਿ ਉੱਤਮ ਉਦਾਹਰਨਾਂ ਸਮਾਜ ਦੇ ਸਾਹਮਣੇ ਰੱਖੀਆਂ, ਜੋ ਅੱਜ ਵੀ ਪ੍ਰਸੰਗਿਕ ਹਨ। ਗੁਰੂ ਰਵਿਦਾਸ ਜੀ ਦੀ ਬਾਣੀ ਵਿੱਚ ਉਹਨਾਂ ਦਾ ਅਨੁਭਵੀ ਰਹੱਸ ਸਪਸ਼ਟ ਰੂਪ ਦੇ ਵਿੱਚ ਪ੍ਰਗਟ ਹੁੰਦਾ ਹੈ। ਪਰਮਾਤਮਾ ਦੇ ਸੰਦਰਭ ਵਿੱਚ ਗੁਰੂ ਰਵਿਦਾਸ ਜੀ ਨੂੰ ਨਿਰਗੁਣਵਾਦੀ ਦ੍ਰਿਸ਼ਟੀਕੋਣ ਤੋਂ ਵਿਚਾਰ ਦਿੱਤੇ ਹਨ। ਗੁਰੂ ਰਵਿਦਾਸ ਜੀ ਦਾ ਜੀਵਨ ਅਥਾਹ ਸੰਘਰਸ਼ਮਈ ਸੀ। ਉਹਨਾਂ ਨੇ ਸਮਾਜ ਦੇ ਵਿੱਚ ਫੈਲੀਆਂ ਕੁਰੀਤੀਆਂ ਨੂੰ ਦੂਰ ਕਰਨ ਲਈ ਉਪਦੇਸ਼ ਦਿੱਤੇ ਕਿ ਐ ਦੁਨੀਆ ਦੇ ਲੋਕੋ, ਜਾਤ ਪਾਤ ਤੋਂ ਉੱਪਰ ਉੱਠ ਕੇ ਇਕਮੁੱਠ ਹੋ ਰਹੇ ਆਦਰਸ਼ ਸਮਾਜ ਦੀ ਸਿਰਜਣਾ ਕਰੋ। ਗੁਰੂ ਰਵਿਦਾਸ ਜੀ ਦੇ ਅਧਿਆਤਮਿਕ ਚਿੰਤਨਾਂ ਦਾ ਸ਼ਿਖਰ ਬੇਗਮਪੁਰਾ ਦਾ ਸੰਕਲਪ ਹੈ। ਇਹ ਅਜਿਹੀ ਸਹਿਜ ਅਵਸਥਾ ਹੈ ਜਿੱਥੇ ਕਿਸੇ ਵੀ ਪ੍ਰਕਾਰ ਦਾ ਤਣਾਅ ਜਾਂ ਦਵੰਦ ਨਹੀਂ ਹੈ। ਚਿੱਤੌੜ ਵਿਖੇ ਬਿਕਰਮੀ ਸੰਨ ਪੰਦਰਾਂ ਸੌ ਚੁਰਾਸੀ ਇੱਕ ਹਾੜ ਦੀ ਸੰਗਰਾਂਦ ਨੂੰ ਇੱਕ ਸੌ ਇਕਵੰਜਾ ਸਾਲ ਦੀ ਉਮਰ ਭੋਗਦੇ ਹੋਏ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਇਸ ਉਸ ਰੂਹਾਨੀ ਜੋਤ ਨੂੰ ਜਾ ਮਿਲੇ।
ਸਤਿਗੁਰੂ ਰਵਿਦਾਸ ਜੀ ਦੇ ਦਰਸਾਏ ਮਾਰਗ ਤੇ ਚਲਦਿਆਂ ਸੰਗਤਾਂ ਉਹਨਾਂ ਨੂੰ ਆਪਣੇ ਅੰਗ ਸੰਗ ਹੀ ਸਮਝਦੀਆਂ ਹਨ। ਗੁਰੂ ਰਵਿਦਾਸ ਜੀ ਭਾਰਤ ਦੇ ਉਹਨਾਂ ਵਿਸ਼ੇਸ਼ ਮਹਾਂਪੁਰਸ਼ਾਂ ਦੇ ਵਿੱਚੋਂ ਇੱਕ ਹਨ, ਜਿਨ੍ਹਾਂ ਨੇ ਆਪਣੇ ਅਧਿਆਤਮਿਕ ਬਚਨਾਂ ਨਾਲ ਸਾਰੇ ਵਿਸ਼ਵ ਨੂੰ ਆਤਮ ਗਿਆਨ, ਏਕਤਾ, ਭਾਈਚਾਰੇ ਦਾ ਸੰਦੇਸ਼ ਦਿੱਤਾ। ਜਿਸ ਸਥਾਨ ਤੇ ਗੁਰੂ ਜੀ ਦਾ ਜਨਮ ਹੋਇਆ, ਉਸ ਥਾਂ ਤੇ ਪਵਿੱਤਰ ਗੁਰੂ ਸਾਹਿਬ ਦੀ ਯਾਦ ਵਿੱਚ ਸੱਤ ਮੰਜ਼ਲਾ ਮੰਦਰ ਸੁਸ਼ੋਭਿਤ ਹੈ, ਜੋ ਅੱਜ ਬੇਗਮਪੁਰਾ ਸ੍ਰੀ ਗੁਰੂ ਰਵਿਦਾਸ ਜੀ ਜਨਮ ਥਾਂ ਸੀਰ ਗੋਵਰਧਨਪੁਰ ਕਾਂਚੀ ਦੇ ਨਾਂ ਨਾਲ ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਹੈ। ਇੱਥੇ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਦਰਸ਼ਨ ਕਰਨ ਲਈ ਆਉਂਦੇ ਹਨ। ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸੰਸਾਰ ਵਿੱਚ ਆ ਕੇ ਇੱਕ ਅੰਧ ਵਿਸ਼ਵਾਸੀ ਅਤੇ ਤਰਕਹੀਣ ਪੂਜਾ ਦੀ ਥਾਂ ਸਿਰਫ ਸ਼ਾਂਤੀ ਅਤੇ ਸਦਭਾਵਨਾ ਦੀ ਨਵੀਂ ਧਾਰਮਿਕ ਵਿਚਾਰਧਾਰਾ ਪ੍ਰਦਾਨ ਕੀਤੀ। ਉਹਨਾਂ ਦੀ ਵਿਚਾਰਧਾਰਾ ਅਨੁਸਾਰ ਸਾਰੇ ਦੁਨੀਆ ਦਾ ਕਰਤਾ ਧਰਤਾ ਪਰਮਾਤਮਾ ਇੱਕ ਹੈ। ਇਹ ਅਨੇਕ ਰੂਪ ਧਾਰਨ ਕਰਕੇ ਇਹ ਅਨੇਕ ਰੂਪ ਧਾਰਨ ਕਰਕੇ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਕੇ ਇਸ ਦੇ ਕਣ ਕਣ ਵਿੱਚ ਵਿਅਸਤ ਹੋ ਰਿਹਾ ਹੈ। ਰਵਿਦਾਸ ਮਹਾਰਾਜ ਜੀ ਦਾ ਵਿਚਾਰ ਸੀ ਕਿ ਸਿਰਫ ਇੱਕ ਪਿਤਾ ਪਰਮਾਤਮਾ ਦਾ ਧਿਆਨ ਕਰਕੇ ਸਾਡੇ ਹਰ ਤਰ੍ਹਾਂ ਦੇ ਵਿਕਾਰ ਨਾਸ਼ ਹੋ ਸਕਦੇ ਹਨ ਅਤੇ ਪ੍ਰਭ ਨਾਲ ਮੇਲ ਹੋ ਸਕਦਾ ਹੈ। ਪਰਮਾਤਮਾ ਨੂੰ ਲੱਭਣ ਲਈ ਜਗ੍ਹਾ ਜਗ੍ਹਾ ਭਟਕਣ ਦੀ ਲੋੜ ਨਹੀਂ ਹੈ, ਉਹ ਤਾਂ ਸਾਰੇ ਪ੍ਰਾਣੀਆਂ ਦੇ ਅੰਦਰ ਵਾਸ ਕਰਦਾ ਹੈ। ਉਹਨਾਂ ਦੇ ਅਨੁਸਾਰ ਈਸ਼ਵਰ ਦੀ ਭਗਤੀ ਵੱਡੇ ਕਿਸਮਤ ਨਾਲ ਪ੍ਰਾਪਤ ਹੁੰਦੀ ਹੈ। ਹੰਕਾਰ ਜ਼ੀਰੋ ਕਰਕੇ ਕੰਮ ਕਰਨ ਵਾਲਾ ਵਿਅਕਤੀ ਹੀ ਜ਼ਿੰਦਗੀ ਦੇ ਵਿੱਚ ਸਫਲ ਰਹਿੰਦਾ ਹੈ। ਇਸੇ ਤਰ੍ਹਾਂ ਨਾਲ ਹੰਕਾਰ ਅਤੇ ਵਡੱਪਨ ਦਾ ਭਾਵ ਤਿਆਗ ਕੇ ਨਿਮਰਤਾ ਪੂਰਵਕ ਆਚਰਣ ਵਾਲਾ ਮਨੁੱਖ ਹੀ ਈਸ਼ਵਰ ਦਾ ਭਗਤ ਹੋ ਸਕਦਾ ਹੈ। ਉਹਨਾਂ ਦੇ ਵਿਚਾਰ ਅਨੁਸਾਰ ਜੀਵ ਅਤੇ ਈਸ਼ਵਰ ਵਿੱਚ ਕੋਈ ਫਰਕ ਨਹੀਂ ਹੈ, ਇਸ ਲਈ ਗਵਾਹੀ ਗੁਰੂ ਸਾਹਿਬ ਦੀ ਬਾਣੀ ਨਾਲ ਮਿਲਦੀ ਹੈ। ਫਰਕ ਸਿਰਫ ਇੰਨਾ ਹੀ ਹੈ ਕਿ ਜੇਕਰ ਈਸ਼ਵਰ ਸੋਨਾ ਹੈ ਤਾਂ ਜੀਵ ਉਸ ਸੋਨੇ ਨਾਲ ਬਣਿਆ ਘੜਾ ਹੈ। ਸੋਨੇ ਦੇ ਕੜੇ ਨੂੰ ਢਾਲਣ ਨਾਲ ਉਹ ਫਿਰ ਤੋਂ ਕੂੜਾ ਬਣ ਜਾਂਦਾ ਹੈ ਅਤੇ ਪਾਣੀ ਨਾਲ ਪੈਦਾ ਹੋਈ ਤਰੰਗ ਫਿਰ ਤੋਂ ਪਾਣੀ ਦੇ ਵਿੱਚ ਸਮਾ ਜਾਂਦੀ ਹੈ। ਇਸ ਤਰ੍ਹਾਂ ਜੀਵਾਤਮਾ ਪ੍ਰਭੂ ਤੋਂ ਪੈਦਾ ਹੁੰਦੀ ਹੈ, ਫਿਰ ਪ੍ਰਭੂ ਵਿੱਚ ਜਾ ਕੇ ਹੀ ਸਮਾ ਜਾਂਦੀ ਹੈ ਅਤੇ ਉਸੇ ਦਾ ਹੀ ਰੂਪ ਹੋ ਜਾਂਦੀ ਹੈ।